ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman. ਉਮੀਦ ਕਰਦਾ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਵਿੱਚ ਹੀ ਰੱਖੇ। ਅੱਜ ਆਪਾਂ ਨੇ ਇੱਕ ਗੱਲ ਕਰਨੀ ਹੈ ਜੀ ਪੰਜਾਬੀ ਸਿੰਗਰ ਕਰਨ ਔਜਲਾ ਜੀ ਦੇ ਬਾਰੇ। ਬਾਈ ਕਰਨ ਔਜਲਾ ਜੀ ਦਾ ਇੱਕ ਗਾਣਾ ਆਇਆ ਪਿੱਛੇ ਜੇ, ਜਿਹੜਾ ਦੀਵਾਰ ਦੇ ਉੱਤੇ ਕੋਈ ਸ਼ਬਦ ਲਿਖੇ ਹੋਏ ਨੇ, ਤਾਂ ਬਹੁਤ ਬੰਦਿਆਂ ਨੂੰ ਉਹਦੇ ਉੱਤੇ ਇਤਰਾਜ਼ ਹੋਇਆ ਵੀ ਇਸ ਗਾਣੇ ਦੇ ਵਿੱਚ ਵੀ ਕਰਨ ਔਜਲੇ ਨੇ ਗਾਲ ਕੱਢੀ ਹੈ। ਹਾਲਾਂਕਿ ਉਹਦੇ ਮੀਨਿੰਗ ਕੁਝ ਹੋਰ ਵੀ ਹੋ ਸਕਦੇ ਨੇ, ਠੀਕ ਹੈ। ਕੋਈ ਕਹਿੰਦਾ ਜੀ ਉਹਦੇ ਵਿੱਚ ਮਤਲਬ ਵੀ ਉਹ ਜਿਹੜੇ ਦੋ ਅੱਖਰ ਲਿਖੇ ਨੇ ਵੀ ਮੁੱਛ ਫੁੱਟ ਗੱਭਰੂ ਲਿਖਿਆ, ਤੇ ਕੋਈ ਮਤਲਬ ਵੀ ਉਹਨੂੰ ਗਾਲ ਦੇ ਰੂਪ ਵਿੱਚ ਲੈ ਰਿਹਾ, ਹਨਾ। ਤਾਂ ਮੈਂ ਇੱਕ ਗੱਲ ਕਰਨੀ ਚਾਹੁੰਦਾ ਵਾਂ ਵੀ ਇਨਸਾਨ ਹੈ ਯਾਰ, ਇਨਸਾਨ ਤੋਂ ਬਹੁਤ ਗਲਤੀਆਂ ਹੁੰਦੀਆਂ ਨੇ, ਮੇਰੇ ਤੋਂ ਵੀ ਹੋਈਆਂ ਹੋਣਗੀਆਂ, ਠੀਕ ਹੈ। ਹਰੇਕ ਇਨਸਾਨ ਗਲਤੀਆਂ ਦਾ ਪੁਤਲਾ ਹੈ, ਇਨਸਾਨ ਤੋਂ ਗਲਤੀ ਹੋਣੀ ਸੁਭਾਵਿਕ ਹੈ। ਤਾਂ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਵਾਂ, ਕਰਨ ਔਜਲਾ ਜੀ ਮੇਰੇ ਤੋਂ ਛੋਟੇ ਨੇ, ਠੀਕ ਹੈ, ਸਤਿਕਾਰਯੋਗ ਹੈ ਸਾਡੇ ਤੋਂ, ਸਾਡਾ ਭਰਾ ਵੀ ਬਹੁਤ ਵਧੀਆ ਸਿੰਗਰ ਹੈ ਯਾਰ ਉਹ ਕਰਨ ਔਜਲਾ, ਬੜਾ ਵਧੀਆ ਇਨਸਾਨ ਵੀ ਬੜਾ ਵਧੀਆ, ਸਿੰਗਰ ਵੀ ਬੜਾ ਵਧੀਆ ਤੇ ਬੰਦਾ ਵੀ ਬਹੁਤ ਵਧੀਆ। ਬੰਦਾ ਕਿਵੇਂ ਵਧੀਆ ਵੀ ਇੱਕ ਆਪਣੇ ਪੱਤਰਕਾਰ ਹੈ ਬਲਵਿੰਦਰ ਸਿੰਘ ਪੱਖੋਕੇ, ਜੋ ਕਿ ਸ਼ਹੀਦ ਪਰਿਵਾਰਾਂ ਦੀਆਂ ਸਟੋਰੀਜ਼ ਕਰਦੇ ਨੇ, ਜਿਹੜੇ ਚੁਰਾਸੀ ਤੋਂ ਲੈ ਕੇ ਬਾਨਵੇਂ ਪਚਾਨਵੇਂ ਤੱਕ ਸ਼ਹੀਦ ਹੋਏ ਨੇ, ਜਾਂ ਅਠੱਤਰ ਤੋਂ ਲੈ ਕੇ ਆਪਾਂ ਪਚਾਨਵੇਂ ਤੱਕ ਕਹਿ ਦਈਏ ਵੀ ਜਿਹੜੇ ਉਦੋਂ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਦੀ ਦੇਖਭਾਲ ਕਰਨੀ, ਉਹਨਾਂ ਦੇ ਪਰਿਵਾਰਾਂ ਦੀ ਸਾ ਆਪਣਾ ਸਾਂਭ ਸੰਭਾਲ ਕਰਨੀ। ਇੱਕ ਬੇਟੀ ਦਾ ਵਿਆਹ ਹੁੰਦਾ, ਇੱਕ ਬੇਟੀ ਦਾ, ਸ਼ਹੀਦ ਪਰਿਵਾਰ ਦੀ ਬੇਟੀ ਦਾ ਵਿਆਹ ਰੱਖਿਆ ਹੁੰਦਾ, ਤਾਂ ਗਰੀਬ ਪਰਿਵਾਰ ਸੀਗਾ, ਚਲੋ ਬਲਵਿੰਦਰ ਸਿੰਘ ਪੱਖੋਕੇ ਜੀ ਨੇ ਵੀ ਉਹਦੀ ਹੈਲਪ ਕੀਤੀ। ਤਾਂ ਉਸ ਬੇਟੀ ਨੂੰ ਜਾ ਕੇ ਬਲਵਿੰਦਰ ਸਿੰਘ ਜੀ ਪੁੱਛਦੇ ਨੇ, ਕਹਿੰਦੇ ਭਾਈ ਵੀ ਬੇਟੀ ਅੱਜ ਤੱਕ ਤੇਰੀ ਕਿਸੇ ਨੇ ਹੈਲਪ ਕੀਤੀ ਹੈ, ਵੀ ਤੇਰੀ ਮੈਰਿਜ ਆ, ਵੀ ਤੁਹਾਡੀ ਕਿਸੇ ਨੇ ਹੈਲਪ ਕੀਤੀ ਹੈ? ਉਹ ਕਹਿੰਦੀ ਵੀ ਮੇਰੀ ਹੈਲਪ ਕੀਤੀ ਹੈ ਜੀ ਕਰਨ ਔਜਲੇ ਵੀਰ ਨੇ। ਉਹਦੇ ਸ਼ਬਦ ਇਹੀ ਸੀਗੇ, ਕਹਿੰਦੀ ਵੀ ਕਰਨ ਔਜਲੇ ਵੀਰ ਨੇ ਮੇਰੀ ਹੈਲਪ ਕੀਤੀ ਹੈ, ਸਾਡੇ ਪਰਿਵਾਰ ਦੀ ਹੈਲਪ ਕੀਤੀ ਹੈ ਵਿਆਹ ਵਾਸਤੇ। ਤਾਂ ਕਹਿੰਦੀ ਮੈਂ ਕਰਨ ਔਜਲੇ ਵੀਰ ਦੀ ਪਹਿਲਾਂ ਵੀ ਬਹੁਤ ਫੈਨ ਸੀਗੀ ਤੇ ਹੁਣ ਵੀ ਕਹਿੰਦੀ ਮੈਂ ਹੋਰ ਵੀ ਜ਼ਿਆਦਾ ਉਹਦਾ ਧੰਨਵਾਦੀ ਹਾਂ ਵੀ ਉਸ ਵੀਰ ਨੇ ਮੇਰੇ ਵਿਆਹ ਦੇ ਵਿੱਚ ਮੇਰੀ ਹੈਲਪ ਕੀਤੀ ਹੈ। ਦੇਖੋ ਯਾਰ, ਗਲਤੀ ਹੋਣੀ ਸੁਭਾਵਿਕ ਹੈ, ਹਰ ਬੰਦੇ ਦੇ ਵਿੱਚ ਮਾੜੇ ਚੰਗੇ ਗੁਣ ਹੁੰਦੇ ਨੇ।
ਕਰਨ ਔਜਲੇ ਦੀ ਇੱਕ ਗਲਤੀ ਨੂੰ ਤੁਸੀਂ ਸੱਤ ਅਸਮਾਨੇ ਚੜ੍ਹਾਤਾ, ਪਰ ਕਦੇ ਕਿਸੇ ਨੇ ਗੱਲ ਕਰੀ ਵੀ ਕਰਨ ਔਜਲੇ ਨੇ ਗਰੀਬ ਬੱਚਿਆਂ ਦੇ ਵਿਆਹ ਕੀਤੇ? ਕਦੇ ਕਿਸੇ ਨੇ ਗੱਲ ਕਰੀ ਵੀ ਕਰਨ ਔਜਲੇ ਨੇ ਮੰਨ ਲਓ ਵੀ ਬੱਚਿਆਂ ਦੀਆਂ ਪੜ੍ਹਾਈਆਂ ਦਾ? ਕਰਨ ਔਜਲਾ ਬਹੁਤ ਦਾਨ ਪੁੰਨ ਕਰਨ ਵਾਲਾ ਇਨਸਾਨ ਹੈ, ਬਹੁਤ ਹੀ ਮੰਨ ਲਓ ਵੀ ਉਹ ਗਰੀਬਾਂ ਨੂੰ ਨੇੜੇ ਲਾਉਣ ਵਾਲਾ ਇਨਸਾਨ ਹੈ, ਠੀਕ ਹੈ। ਇੱਕ ਆਮ ਜਿਹੇ ਘਰ ਘਰ ਦੇ ਵਿੱਚੋਂ ਉੱਠਿਆ ਹੋਇਆ ਨੌਜਵਾਨ ਆ ਉਹ, ਬਹੁਤ ਵਧੀਆ ਗਾਣੇ ਗਾਉਂਦਾ ਹੈ, ਵਧੀਆ ਨੌਜਵਾਨ ਹੈ। ਤਾਂ ਕੁਛ ਇਨਸਾਨ, ਦੇਖੋ ਮੈਂ ਕਿਤੇ ਨਾਂ ਨਹੀਂ ਲੈਂਦਾ, ਕੁਛ ਇਨਸਾਨ ਜੋ ਸਾਡੇ ਮੌਜੂਦਾ ਇਸ ਟਾਈਮ ਬਹੁਤ ਸਮਾਜ ਸੇਵੀ ਬਣੇ ਹੋਏ ਨੇ, ਤਾਂ ਪਹਿਲਾਂ ਮੰਨ ਲਓ ਵੀ ਬਦਮਾਸ਼ੀ ਗੈਂਗਸਟਰੀ ਲਾਈਨ ਦੇ ਵਿੱਚ ਰਹੇ ਨੇ, ਠੀਕ ਹੈ, ਚਲੋ ਉਹਨਾਂ ਨੂੰ ਮਹਾਰਾਜ ਸੁਮੱਤ ਦੇਵੇ, ਚੰਗੀ ਗੱਲ ਹੈ ਵੀ ਉਸ ਲਾਈਨ ਨੂੰ ਛੱਡ ਕੇ ਉਹ ਮੰਨ ਲਓ ਵੀ ਸਮਾਜ ਸੇਵਾ ਦੇ ਪਾਸੇ ਤੁਰੇ ਨੇ, ਬਹੁਤ ਵਧੀਆ ਗੱਲ ਹੈ, ਪੰਜਾਬ ਪੱਖੀ ਗੱਲ ਹੈ। ਤਾਂ ਮੈਂ ਉਹਨਾਂ ਸੱਜਣਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਬਾਈ ਤੁਸੀਂ ਕਹਿੰਦੇ ਵੀ ਅਸੀਂ ਪੰਜਾਬ ਦੇ ਨੰਬਰਦਾਰ ਹਾਂ, ਠੀਕ ਹੈ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬੀਅਤ ਦੀ ਗੱਲ ਕਰਦੇ ਹਾਂ, ਠੀਕ ਹੈ, ਜੇ ਜਿੱਥੇ ਤੱਕ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ ਠੀਕ ਹੋ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੋ ਤੁਸੀਂ ਕਹਿੰਦੇ ਵੀ ਅਸੀਂ ਠੀਕ ਹੈ, ਪਰ ਮੈਨੂੰ ਇੱਕ ਗੱਲ ਦੱਸੋ ਬਾਈ ਜੀ ਵੀ ਪੰਜਾਬ ਦੇ ਵਿੱਚ ਯੂਪੀ ਦੇ ਵਿੱਚੋਂ ਜੀਰੀ ਆਉਂਦੀ ਸੀਗੀ ਦੋ ਹਜ਼ਾਰ ਇੱਕੀ ਦੇ ਵਿੱਚ, ਦੋ ਹਜ਼ਾਰ ਇੱਕੀ ਦੇ ਵਿੱਚ ਜਿਸ ਟਾਈਮ ਕਿਸਾਨੀ ਸੰਘਰਸ਼ ਚੱਲ ਰਿਹਾ ਸੀਗਾ ਹਜੇ ਪੰਜਾਬ ਦੇ ਵਿੱਚ, ਦਿੱਲੀ ਨਹੀਂ ਸੀ ਆਪਾਂ ਗਏ, ਤਾਂ ਉਦੋਂ ਪੰਜਾਬ ਦੇ ਵਿੱਚ ਟਰੱਕ ਭਰ ਭਰ ਕੇ ਯੂਪੀ ਦੇ ਵਿੱਚੋਂ ਜੀਰੀ ਦੇ ਆਉਂਦੇ ਸੀਗੇ, ਤਾਂ ਉਹ ਖਨੌਰੀ ਬਾਰਡਰ ਦੇ ਉੱਤੇ ਆ ਕੇ ਰੋਕੇ ਗਏ ਸਾਡੇ ਲੋਕਾਂ ਵੱਲੋਂ ਵੀ ਅਸੀਂ ਯੂਪੀ ਦੀ ਜੀਰੀ ਪੰਜਾਬ ਦੇ ਵਿੱਚ ਨਹੀਂ ਵਿਕਣ ਦਿਆਂਗੇ। ਠੀਕ ਆ ਯਾਰ, ਤੁਹਾਡੇ ਨਾਲ ਸਹਿਮਤ ਆ ਵੀ ਚਲੋ ਤੁਸੀਂ ਨਹੀਂ ਵਿਕਣ ਦਓਗੇ, ਨਾ ਵਿਕਣ ਦਿਓ, ਪਰ ਉਹਦੇ ਵਿੱਚ ਮੈਨੂੰ ਇੱਕ ਗੱਲ ਦੱਸੋ ਵੀ ਜਿਹੜੇ ਗਰੀਬ, ਮੰਨ ਲਓ ਗਰੀਬ ਘਰ ਦਾ ਹੀ ਮੁੰਡਾ ਟਰੱਕ ਡਰਾਈਵਰ ਬਣਦਾ ਹੈ, ਕੋਈ ਮੈਂ ਨਹੀਂ ਦੇਖਿਆ ਵੀ ਸੌ ਕਿੱਲਿਆਂ ਵਾਲੇ ਜਾਂ ਪੰਜਾਹ ਕਿੱਲਿਆਂ ਵਾਲੇ ਦਾ ਮੁੰਡਾ ਕੋਈ ਟਰੱਕ ਡਰਾਈਵਰ ਬਣੇ। ਤੁਸੀਂ ਗੱਡੀਆਂ ਰੋਕ ਲਈਆਂ ਖਨੌਰੀ ਬਾਰਡਰ 'ਤੇ, ਉਹਨਾਂ ਦੇ ਵਿੱਚ ਮੈਂ ਵੀ ਇੱਕ ਸੀਗਾ, ਠੀਕ ਹੈ, ਤੁਸੀਂ ਗੱਡੀਆਂ ਰੋਕ ਲਈਆਂ, ਠੀਕ ਹੈ, ਟਰੱਕਾਂ ਵਾਲਿਆਂ ਨੂੰ ਕਿਹਾ ਵੀ ਗੱਡੀਆਂ ਨਹੀਂ ਚੱਲ, ਵੀ ਗੱਡੀਆਂ ਰੋਕੋ ਇੱਥੇ, ਗੱਡੀਆਂ ਵਾਲਿਆਂ ਨੇ ਗੱਡੀਆਂ ਰੋਕਤੀਆਂ, ਕਿਸੇ ਨੇ ਕੋਈ ਮੰਨ ਲਓ ਧੱਕਾ ਨਹੀਂ ਕਰਿਆ ਵੀ ਹਾਂ ਜੀ ਅਸੀਂ ਤਾਂ ਜਾਣਾ ਹੀ ਹੈ, ਨਹੀਂ, ਸਾਰੇ ਸਾਈਡ 'ਤੇ ਗੱਡੀਆਂ ਲਾ ਕੇ ਉਤਰ ਗਏ। ਤਾਂ ਤੁਹਾਡਾ ਮੰਨ ਲਓ ਵੀ ਜਿਹੜੇ ਬੰਦੇ ਰੋਕਣ ਆਏ ਸੀਗੇ ਉਹਨਾਂ ਦਾ ਟਰੱਕਾਂ ਵਾਲਿਆਂ ਨੇ ਸਵਾਗਤ ਵੀ ਕੀਤਾ, ਕਿਉਂਕਿ ਕਈ ਬੰਦੇ ਆਏ ਹੁਣ ਆਪਾਂ ਵੀਡੀਓ 'ਚ ਦੇਖਦੇ ਆ ਕਦੇ ਨਹੀਂ ਮਿਲੇ ਹੁੰਦੇ ਹਨਾ, ਮਿਲਣ ਦਾ ਚਾਅ ਹੁੰਦਾ। ਤਾਂ ਤੁਸੀਂ ਉੱਥੇ, ਮੇਰਾ ਸਵਾਲ ਹੈ ਸਾਡੇ ਸਮਾਜ ਸੇਵੀ ਨੇ ਜਿਹੜੇ, ਠੀਕ ਹੈ, ਆਪਾਂ ਨਾਂ ਨਹੀਂ ਲੈਣਾ ਹੈਗਾ, ਦੋ ਤਿੰਨ ਬੰਦੇ ਬਹੁਤ ਮੰਨ ਲਓ ਵੀ ਐਕਟਿਵ ਨੇ ਸਮਾਜ ਸੇਵਾ ਦੇ ਵਿੱਚ, ਤਾਂ ਉਹਨਾਂ ਪਿੱਛੇ ਵੱਡੇ ਵੱਡੇ ਧਰਨੇ ਵੀ ਲੱਗਦੇ ਨੇ ਜੇ ਉਹਨਾਂ ਦੀ ਗ੍ਰਿਫਤਾਰੀ ਹੋ ਜੇ, ਜਾਂ ਮੰਨ ਲਓ ਵੀ ਉਹਨਾਂ ਨੂੰ ਕਦੇ ਪੁਲਿਸ ਹੱਥ ਪਾ ਦੇ ਤੇ ਬਹੁਤ ਉਹਨਾਂ ਪਿੱਛੇ ਸ਼ੋਰ ਸ਼ਰਾਬਾ ਵੀ ਹੁੰਦਾ। ਪਰ ਮੇਰਾ ਉਹਨਾਂ ਨੂੰ ਇੱਕ ਸਵਾਲ ਹੈ ਵੀ ਬਾਈ ਜੀ, ਤੁਸੀਂ ਉੱਥੇ ਟਰੱਕਾਂ ਵਾਲਿਆਂ ਨੂੰ ਗਾਲਾਂ ਕੱਢਦੇ ਸੀਗੇ, ਠੀਕ ਹੈ, ਉਹ ਹੁਣ ਮੈਂ ਤਾਂ ਨਹੀਂ ਸ਼ਬਦਾਵਲੀ ਵਰਤ ਸਕਦਾ ਵੀਡੀਓ ਦੇ ਵਿੱਚ ਵੀ ਤੁਸੀਂ ਪੰਜਾਬ ਦੇ ਗੱਦਾਰ ਹੋ, ਪੰਜਾਬ ਦੇ ਦੱਲੇ ਹੋ, ਠੀਕ ਹੈ, ਤੁਸੀਂ ਬਾਹਰੋਂ ਲਿਆ ਲਿਆ ਕੇ ਫਸਲਾਂ ਇੱਥੇ ਲੈ ਕੇ ਆਉਂਦੇ ਹੋ, ਚੰਦ ਪੈਸਿਆਂ ਦੀ ਖਾਤਰ ਵਿਕ ਜਾਂਦੇ ਹੋ। ਯਾਰ ਟਰੱਕ ਵਾਲਾ ਕਦੇ ਵਿਕਦਾ ਨਹੀਂ ਹੁੰਦਾ, ਟਰੱਕ ਵਾਲੀ ਮਜਬੂਰੀ ਹੁੰਦੀ ਹੈ, ਠੀਕ ਹੈ। ਡਰਾਈਵਰ ਨੂੰ ਜੋ ਹੁਕਮ ਕਰਨਾ ਮਾਲਕ ਨੇ ਉਹਨੂੰ ਮੰਨਣਾ ਪੈਣਾ। ਮੈਂ ਵੀ ਇੱਕ ਟਰੱਕ ਡਰਾਈਵਰ ਹਾਂ, ਸਾਨੂੰ ਜੋ ਮਾਲਕਾਂ ਦਾ ਹੁਕਮ ਆਉਣਾ ਅਸੀਂ ਉਹਨੂੰ ਮੰਨਣਾ, ਕਿਉਂਕਿ ਅਸੀਂ ਉਹਨਾਂ ਤਨਖਾਹ ਲੈਂਦੇ ਹਾਂ, ਅਸੀਂ ਆਪਦੇ ਬੱਚੇ ਪਾਲਦੇ ਹਾਂ। ਤਾਂ ਇਸ ਕਰਕੇ ਵੀ ਤੁਸੀਂ ਮਤਲਬ ਵੀ ਉੱਥੇ ਟਰੱਕਾਂ ਦੇ ਨਾਲ ਧੱਕੇਸ਼ਾਹੀ ਕੀਤੀ, ਠੀਕ ਹੈ, ਟਰੱਕਾਂ ਨੇ ਤੁਹਾਡਾ ਕੀ ਮਾੜਾ ਕਰਿਆ ਸੀ, ਧੱਕੇ ਤੱਕ ਮਾਰੇ ਤੁਸੀਂ, ਠੀਕ ਹੈ, ਗਾਲਾਂ ਕੱਢੀਆਂ। ਇੱਕ ਭਰਾ ਦੀ ਉੱਥੇ ਬਾਂਹ ਫ੍ਰੈਕਚਰ ਸੀਗੀ, ਤਾਂ ਉਹਦੀ ਬਾਂਹ ਦੇ ਉੱਤੇ ਮਤਲਬ ਵੀ ਗਰਮ ਪੱਟੀ ਲਪੇਟੀ ਹੋਈ ਸੀ ਪਲਾਸਟਰ ਖੁੱਲ੍ਹਣ ਤੋਂ ਬਾਅਦ। ਉੱਥੇ ਤੁਹਾਡੇ ਨਾਲ ਦਿਆਂ ਨੇ ਧੱਕਾ ਮਾਰਿਆ ਉਹਦੇ ਤੇ ਉਹਦੀ ਬਾਂਹ ਜਾ ਕੇ ਗੱਡੀ ਨਾਲ ਵੱਜੀ ਵੱਜੀ ਤਾਂ ਉਹ ਬੰਦਾ ਕੁਰਲਾ ਉੱਠਿਆ ਸੀ ਦਰਦ ਨਾਲ, ਸਿਆਲ ਦਾ ਟਾਈਮ ਸੀਗਾ। ਉਹਦੀ ਦੁਬਾਰਾ ਫੇਰ ਵਿਚਾਰੇ ਦੇ ਪਲਸਤਰ ਲੱਗਿਆ, ਪਹਿਲਾਂ ਡੇਢ ਮਹੀਨਾ ਘਰੇ ਰਿਹਾ, ਫੇਰ ਦੁਬਾਰਾ ਪਲਸਤਰ ਲੱਗਿਆ, ਡੇਢ ਮਹੀਨਾ ਫੇਰ ਉਹ ਘਰੇ ਰਿਹਾ, ਠੀਕ ਹੈ ਜੀ। ਮੈਨੂੰ ਇੱਕ ਗੱਲ ਦੱਸੋ ਵੀ ਉਹਦਾ ਵਿਚਾਰਾ ਕੀ ਕਸੂਰ ਸੀਗਾ? ਠੀਕ ਹੈ, ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਪਰ ਇਹ ਤਾਂ ਨਹੀਂ ਵੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਹੀ ਦਬਾਈ ਜਾਓ ਯਾਰ। ਠੀਕ ਹੈ, ਤੁਸੀਂ ਕਰਨ ਔਜਲੇ ਦਾ ਵਿਰੋਧ ਕਰਦੇ ਹੋ, ਉਹਨੇ ਗਲਤੀ ਵੀ ਮੰਨ ਲਈ, ਠੀਕ ਹੈ, ਕਰਨ ਔਜਲੇ ਨੇ ਗਲਤੀ ਵੀ ਮੰਨ ਲਈ ਵੀ ਚਲੋ ਠੀਕ ਹੈ ਯਾਰ, ਜੇ ਕੋਈ ਮੇਰੇ ਤੋਂ ਗਲਤੀ ਹੋਈ ਤਾਂ ਠੀਕ ਹੈ। ਪਰ ਤੁਸੀਂ ਯਾਰ ਇੱਕ ਬੰਦੇ ਨੂੰ ਇੰਨਾ ਮੰਨ ਲਓ ਵੀ ਉਹ ਕਰੀ ਜਾਂਦੇ ਹੋ ਵੀ ਇਹਨੇ ਤਾਂ ਐਂ ਗਾਲ ਕੱਢਤੀ, ਗਾਲ ਕੱਢਤੀ, ਗਾਲ ਕੱਢਤੀ। ਕਿਸੇ ਨੇ ਯਾਰ ਸਪਸ਼ਟੀਕਰਨ ਲਿਆ ਕਰਨ ਔਜਲੇ ਦਾ ਵੀ ਇਹਦੇ ਪਿੱਛੇ ਮੈਟਰ ਕੀ ਹੈ? ਠੀਕ ਹੈ, ਕਰਨ ਔਜਲੇ ਨੇ ਕਿੰਨੀਆਂ ਕੁੜੀਆਂ ਵਿਆਹੀਆਂ ਨੇ, ਕਿੰਨੇ ਲੋਕਾਂ ਦੇ ਬੱਚੇ ਪਾਲੇ ਨੇ, ਕਿੰਨੇ ਲੋਕਾਂ ਦੀ ਬੱਚਿਆਂ ਦੀ ਪੜ੍ਹਾਈ ਉਹਨੇ ਕਰਾਈ ਹੈ, ਕਿੰਨੇ ਬੁੱਢੇ ਮਾਪਿਆਂ ਨੂੰ ਦਵਾਈ ਵਾਸਤੇ ਪੈਸੇ ਦਿੱਤੇ ਨੇ। ਤੁਹਾਨੂੰ ਪਤਾ ਕਰਨ ਔਜਲਾ ਕੌਣ ਹੈ? ਤੁਸੀਂ ਇਹਦਾ ਮਤਲਬ ਵੀ ਆਪਣੀ ਚੌਧਰ ਚਮਕਾਉਣ ਵਾਸਤੇ ਕਿਸੇ ਨੂੰ ਵੀ ਗਾਲਾਂ ਕੱਢੋਗੇ ਯਾਰ, ਕਿਸੇ ਨੂੰ ਮਾੜਾ ਚੰਗਾ ਬੋਲੋਗੇ। ਪੰਜਾਬ ਦੀ ਤਾਂ ਪਹਿਲੇ ਨਹੀਂ ਕੋਈ ਗੱਲ ਕਰਦਾ ਹੈਗਾ, ਜੇ ਕੋਈ ਮਾੜੇ ਮੋਟੇ ਕਰਦੇ ਨੇ ਤਾਂ ਉਹਨਾਂ ਨੂੰ ਆਪਾਂ ਬਦਨਾਮ ਕਰਨ ਤੁਰ ਪਿਆ ਅੱਜ। ਇਸ ਕਰਕੇ ਜਦੋਂ ਤੁਸੀਂ ਖਨੌਰੀ ਬਾਰਡਰ ਤੇ ਫਿਰ ਤੁਸੀਂ ਉੱਥੇ ਟਰੱਕਾਂ ਦੀ ਬੇਇੱਜ਼ਤੀ ਕੀਤੀ, ਠੀਕ ਹੈ, ਗਾਲਾਂ ਕੱਢੀਆਂ, ਧੱਕੇ ਮਾਰੇ, ਠੀਕ ਹੈ, ਉਹਨਾਂ ਨੂੰ ਜਲੀਲ ਕੀਤਾ, ਠੀਕ ਹੈ ਜੀ। ਇਸ ਚੀਜ਼ ਦਾ ਮੈਂ ਮੌਜੂਦਾ ਗਵਾਹ ਵਾਂ, ਮੈਂ ਵੀ ਉੱਥੇ ਹੀ ਸੀਗਾ। ਮੈਂ ਕਿਸੇ ਸੱਜਣ ਦਾ ਨਾਂ ਨਹੀਂ ਲੈਂਦਾ ਹੈਗਾ, ਬਾਕੀ ਲੋਕ ਆਪੇ ਸਮਝਦਾਰ ਨੇ ਵੀ ਪਹਿਲਾਂ ਉਹ ਲੋਕ, ਠੀਕ ਹੈ, ਬਦਮਾਸ਼ੀ ਗੈਂਗਸਟਰ ਲਾਈਨ ਦੇ ਵਿੱਚ ਜਾਂ ਹੋਰ ਮੰਨ ਲਓ ਵੀ ਜੋ ਵੀ ਆਪਾਂ ਕਹਿ ਸਕਦੇ ਹਾਂ, ਠੀਕ ਹੈ, ਤੁਸੀਂ ਉਸ ਲਾਈਨ ਨੂੰ ਛੱਡ ਕੇ ਤੁਸੀਂ ਪੰਜਾਬ ਪੱਖੀ ਗੱਲ ਕਰਨ ਲੱਗੇ, ਤੁਹਾਡੇ ਨਾਲ ਨੇ ਸਾਰੀ ਜਨਤਾ ਮਤਲਬ ਤੁਹਾਡੀ ਇੱਜ਼ਤ ਕਰਦੀ ਸੀ। ਪਰ ਤੁਸੀਂ ਐਂ ਥੋੜ੍ਹਾ ਵੀ ਕਦੇ ਕਿਸੇ ਅਫਸਰ ਨੂੰ ਗਾਲਾਂ ਕੱਢ ਦਿਓ, ਠੀਕ ਹੈ, ਕਦੇ ਤੁਸੀਂ ਪੁਲਿਸ ਨੂੰ ਗਾਲਾਂ ਕੱਢੋ, ਕਦੇ ਤੁਸੀਂ ਲੋਕਾਂ ਨੂੰ ਗਾਲਾਂ ਕੱਢੋ ਜਿਹੜੇ ਯਾਰ ਕਿਰਤੀ ਲੋਕ ਨੇ। ਟਰੱਕਾਂ ਵਾਲੇ ਦੱਸੋ ਕੀ ਮਾੜਾ ਕਰਦੇ ਨੇ? ਤੁਹਾਡੇ ਕਹਿਣ 'ਤੇ ਟਰੱਕ ਰੋਕਤੇ, ਠੀਕ ਹੈ, ਤੁਸੀਂ ਟਰੱਕਾਂ ਨੂੰ ਗਾਲਾਂ ਕੱਢ ਰਹੇ ਹੋ, ਧੱਕੇ ਮਾਰ ਰਹੇ ਹੋ, ਉਹਨਾਂ ਦੇ ਗਲ ਪੈ ਰਹੇ ਹੋ, ਠੀਕ ਹੈ। ਤੁਹਾਡੇ ਨਾਲ ਦੇ ਬੰਦਿਆਂ ਨੇ ਕਈਆਂ ਨੇ ਉੱਥੇ ਇੰਨੀ ਕੁ ਮੰਨ ਲਓ ਵੀ ਉਹਨਾਂ ਨਾਲ ਧੱਕੇਸ਼ਾਹੀ ਕੀਤੀ, ਪਰਨੇ ਵੀ ਬੰਦਿਆਂ ਉਤਾਰੇ ਗਏ। ਦੋ ਤਿੰਨ ਬੰਦਿਆਂ ਦੇ ਪਰਨੇ ਬੰਨੇ ਹੋਏ ਮੈਂ ਆਪ ਦੇਖੇ, ਉਹਨਾਂ ਦੇ ਪਰਨੇ ਵੀ ਧੱਕੇ ਮਾਰ ਕੇ ਉਤਾਰੇ ਗਏ ਵੀ ਤੁਸੀਂ ਪੰਜਾਬ ਦੇ ਗੱਦਾਰ ਹੋ, ਪੰਜਾਬ ਦੇ ਵਿੱਚ ਅੰਦੋਲਨ ਚੱਲ ਰਿਹਾ, ਤੁਸੀਂ ਬਾਹਰੋਂ ਜੀਰੀ ਲਿਆਉਂਦੇ ਹੋ, ਜਾਂ ਟਰੱਕਾਂ ਦਾ ਕੀ ਕਸੂਰ ਹੈ? ਠੀਕ ਹੈ, ਤੁਸੀਂ ਆਪਣੀ ਪਹਿਲਾਂ ਵਾਲੀ ਜ਼ਿੰਦਗੀ ਦੇਖੋ ਵੀ ਤੁਸੀਂ ਕੀ ਕਰਦੇ ਸੀਗੇ, ਠੀਕ ਹੈ। ਤੁਸੀਂ ਅੱਜ ਮੰਨ ਲਓ ਵੀ ਪੰਜਾਬ ਪੱਖੀ ਗੱਲ ਕਰਦੇ ਹੋ, ਠੀਕ ਹੈ, ਬਰਾਬਰ ਤੁਸੀਂ ਜੇ ਮੰਨ ਲਓ ਗੁਰੂ ਮਹਾਰਾਜ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਠੀਕ ਹੈ, ਇਨਸਾਫ ਲੈਣ ਦੀ ਗੱਲ ਹੁੰਦੀ ਹੈ, ਤੁਸੀਂ ਬਰਾਬਰ ਪੈਰਲਲ ਆਪਣਾ ਧਰਨਾ ਰੱਖ ਲੈਂਦੇ ਹੋ, ਆਪਣਾ ਮੁਜ਼ਾਹਰਾ ਰੱਖ ਲੈਂਦੇ ਹੋ ਵੀ ਡਿਵਾਈਡ ਹੋ ਜੇ, ਵੀ ਉਧਰ ਸੰਗਤ ਨਾ ਜਾਵੇ, ਸਾਡੇ ਧਰਨੇ 'ਚ ਆ ਜੇ। ਯਾਰ ਕੋਈ ਸੋਚਣ ਦੀ ਲੋੜ ਹੈ, ਠੀਕ ਹੈ। ਕਰਨ ਔਜਲੇ ਤੇ ਹਰੇਕ ਕੋਈ ਉਂਗਲ ਚੱਕੀ ਜਾਂਦਾ ਹੈ, ਪਰ ਕਰਨ ਔਜਲੇ ਨੂੰ ਮੈਂ ਕਹਿੰਦਾ ਵੀ ਕਰਨ ਔਜਲੇ ਨੂੰ ਯਾਰ ਸਲੂਟ ਹੈ, ਠੀਕ ਹੈ। ਗਲਤੀ ਹੋਣੀ ਸੁਭਾਵਿਕ ਹੈ, ਕਿਸੇ ਤੋਂ ਵੀ ਹੋ ਸਕਦੀ ਹੈ, ਮੇਰੇ ਤੋਂ ਵੀ ਹੋ ਸਕਦੀ ਹੈ, ਕਰਨ ਔਜਲੇ ਤੋਂ ਵੀ ਹੋ ਸਕਦੀ ਹੈ, ਪਰ ਕਰਨ ਔਜਲੇ ਦਾ ਜੋ ਮੰਨ ਲਓ ਵੀ ਉਸ ਬੰਦੇ ਦੀ ਸੋਚ ਹੈ, ਠੀਕ ਹੈ, ਗਰੀਬਾਂ ਪ੍ਰਤੀ ਉਹਦੀ ਸੋਚ ਹੈ, ਯਾਰ ਉਸ ਚੀਜ਼ ਨੂੰ ਸਲੂਟ ਹੈ, ਠੀਕ ਹੈ। ਉਹਨੂੰ ਸਮਝਾਇਆ ਜਾ ਸਕਦਾ ਸੀ ਵੀ ਵੀਰ ਮੇਰਿਆ ਤੂੰ ਛੋਟਾ ਭਰਾ ਹੈ, ਵੀ ਇਸ ਚੀਜ਼ ਨੂੰ ਬੰਦ ਕਰ ਯਾਰ, ਠੀਕ ਹੈ। ਪਰ ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਉਸ ਬੰਦੇ ਦਾ ਕਿੰਨਾ ਜਲੂਸ ਕੱਢਿਆ ਯਾਰ। ਇਹਦੇ ਨਾਲ ਸਾਡਾ ਕੀ ਸਮਾਜ ਦੇ ਵਿੱਚ, ਵਿਸ਼ਵ ਦੇ ਵਿੱਚ ਕੀ ਮੈਸੇਜ ਆਏਗਾ ਵੀ ਪੰਜਾਬੀ ਛਿੱਤਰੋ ਛਿੱਤਰੀ ਹੋ ਰਹੇ ਨੇ, ਪੰਜਾਬੀ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਨੇ। ਇਸ ਕਰਕੇ ਜੀ ਜਿਹੜਾ ਵੀ ਪੰਜਾਬ ਦੀ ਗੱਲ ਕਰਦਾ ਹੈ, ਚਾਹੇ ਉਹ ਕੋਈ ਸਿੰਗਰ ਹੋਵੇ, ਚਾਹੇ ਕੋਈ ਪੁਲਿਸ ਅਫਸਰ ਹੋਵੇ, ਰਿਟਾਇਰ ਪੁਲਿਸ ਅਫਸਰ ਹੋਵੇ, ਔਨ ਡਿਊਟੀ ਹੋਵੇ, ਚਾਹੇ ਕੋਈ ਆਮ ਇਨਸਾਨ ਹੋਵੇ, ਯਾਰ ਉਹਦਾ ਹਮੇਸ਼ਾ ਸਾਥ ਦੇਣਾ ਚਾਹੀਦਾ, ਨਾ ਕਿ ਉਹਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ ਨੇ। ਠੀਕ ਹੈ ਜੀ, ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦਾ ਵਾਂ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ।